ਨਾਨਕ ਸਿੰਘ ਜੀ ਦਾ ਲਿਖਿਆ ਹੋਇਆ novel (ਆਦਮ-ਖ਼ੋਰ), ਭਾਗ 38ਵਾਂ। ਦਿਨ ਚੜ੍ਹਦਿਆਂ ਹੀ ਸ਼ਿੰਗਾਰਾ ਸਿੰਘ ਦੇ ਚਲੇ ਜਾਣ ਦੀ ਖ਼ਬਰ ਨੇ ਸਾਰਿਆਂ ਦੇ ਸੋਤਰ ਸੁਕਾ ਦਿੱਤੇ। ਖ਼ਾਸ ਕਰਕੇ ਭਾਰਤੀ ਤਾਂ ਬਹੁਤ ਹੀ ਚਿੰਤਾਤੁਰ ਹੋ ਗਿਆ ਤੇ ਸੁਲੋਚਨਾ। ਉਸ ਦੀ ਬਹੁਤ ਹੀ ਤਰਸਯੋਗ ਹਾਲਤ ਸੀ। ਤਰ੍ਹਾਂ-ਤਰ੍ਹਾਂ ਦੇ ਟੀਚੇ ਲਾਏ ਜਾ ਰਹੇ ਸਨ। ਕਿਉਂ ਗਿਆ, ਕਿੱਧਰ ਗਿਆ? ਪਰ ਬਹੁਤਾ ਸੋਚਣ ਦਾ ਵਕਤ ਨਹੀਂ ਸੀ। ਪ੍ਰਿਤਪਾਲ ਤੇ ਭਾਰਤੀ ਦੋਵੇਂ ਹੀ ਢੂੰਡਣ ਲਈ ਘਰੋਂ ਨਿਕਲ ਤੁਰੇ ਤੇ ਜਾਂਦੇ ਹੋਏ ਕੁਝ ਹੋਰ ਸਾਥੀਆਂ ਨੂੰ ਵੀ ਇੱਧਰੋਂ-ਉੱਧਰੋਂ ਇਕੱਠਿਆਂ ਕਰਕੇ ਨਾਲ ਲੈ ਗਏ। ਅਮਰ ਕੌਰ ਨੇ ਦਮ-ਦਿਲਾਸਾ ਦੇਣਾ ਸ਼ੁਰੂ ਕੀਤਾ ਸੁਲੋਚਨਾ ਨੂੰ ਤੇ ਪੁੱਛਣ ਲੱਗੀ, "ਰਾਤੀਂ ਕੋਈ ਲੜਾਈ-ਝਗੜਾ ਤਾਂ ਨਹੀਂ ਸੀ ਹੋਇਆ ਤੁਹਾਡੇ ਆਪੋ ਵਿੱਚ?" "ਨਹੀਂ ਮਾਤਾ ਜੀ," ਡੂੰਘੀ ਚਿੰਤਾ ਵਿੱਚ ਡੁੱਬੀ ਹੋਈ ਸੁਲੋਚਨਾ ਨੇ ਜਵਾਬ ਦਿੱਤਾ, "ਐਸੀ ਤਾਂ ਗੱਲ ਕੋਈ ਨਹੀਂ ਸੀ, ਅਲਬੱਤਾ ਘੁੱਟੇ-ਵੱਟੇ ਜ਼ਰੂਰ ਹੈ ਸਨ।" "ਤੇ ਤੂੰ ਪੁੱਛਿਆ ਨਾ ਕਿ ਕਿਹੜੀ ਗੱਲੋਂ ਘੁੱਟਿਆ-ਵੱਟਿਆ ਹੋਇਆ ਸੀ?" "ਬਥੇਰਾ ਪੁੱਛਿਆ ਸੀ ਮਾਤਾ ਜੀ, ਪਰ..." ਸੁਲੋਚਨਾ ਨੇ ਰਾਤ ਵਾਲਾ ਵਾਰਤਾਲਾਪ ਸੰਖੇਪ ਵਿੱਚ ਦੁਹਰਾ ਦਿੱਤਾ ਤੇ ਛੇਕੜ ਕਹਿਣ ਲੱਗੀ, "ਨਾਰਾਜ਼ਗੀ ਤਾਂ ਸਗੋਂ ਮੈਨੂੰ ਸੀ, ਇਤਨੇ ਚਿਰ ਪਿੱਛੋਂ ਮਿਲੇ, ਪਰ ਇੱਕ ਵਾਰੀ ਵੀ ਉਹਨਾਂ ਸਿੱਧੇ ਮੂੰਹ ਗੱਲ ਨਾ ਕੀਤੀ ਮੇਰੇ ਨਾਲ।" "ਸੁਲੋਚਨਾ, ਤੂੰ ਕੁਝ ਅੰਦਾਜ਼ਾ ਲਾ ਸਕਨੀ ਏਂ ਕਿ ਕਿੱਥੇ ਗਿਆ ਹੋਵੇਗਾ?" "ਕੁਝ ਸਮਝ ਨਹੀਂ ਆਉਂਦੀ ਮਾਤਾ ਜੀ, ਸੋਚ-ਸੋਚ ਕੇ ਦਿਮਾਗ਼ ਚਕਰਾ ਗਿਆ। ਕੀ ਪਤਾ ਮੁੜ ਪੂਨੇ ਚਲੇ ਗਏ ਹੋਣ। ਪਰ ਜੇ ਉਹਨਾਂ ਜਾਣਾ ਵੀ ਸੀ ਤਾਂ ਏਦਾਂ ਚੁੱਪ-ਚਪੀਤੇ ਕਿਉਂ? ਪਰ ਫਿਰ ਖ਼ਿਆਲ ਆਉਂਦਾ, ਭਾਵੇਂ ਮੁੜ ਕੋਠੀ ਜਾ ਵੜੇ ਹੋਣ।" "ਕੋਠੀ?" ਅਮਰ ਕੌਰ ਹੱਸੀ। "ਕੋਠੀ ਜਾ ਕੇ ਭਲਾ ਕੀ ਕਰਨਾ ਸੀ ਉਸ? ਸਮਝ ਨਹੀਂ ਆਉਂਦੀ ਕੁਝ।" "ਕੋਈ ਗੱਲ ਨਹੀਂ, ਆ ਜਾਵੇਗਾ। ਹਾਂ ਸੱਚ, ਇੱਕ ਗੱਲ ਹੋਰ ਮੇਰੇ ਕਿਆਸ ਵਿੱਚ ਆਉਂਦੀ ਹੈ, ਕਿਤੇ ਪਿੰਡ ਆਪਣੇ ਨਾ ਚਲਾ ਗਿਆ ਹੋਵੇ।" "ਤੁਸੀਂ ਭੋਲੀਆਂ ਗੱਲਾਂ ਕਰਦੇ ਜੇ ਮਾਤਾ ਜੀ। ਪਿੰਡ ਕੀ ਪਿਆ ਉਹਨਾਂ ਜੋਗਾ? ਲਾਹ-ਪਾਹ ਭਰਾਵਾਂ ਕੋਲ ਹੀ ਜਾਣਾ ਸਾਨੇ ਨਾ। ਤੇ ਭਰਾਵਾਂ ਨੇ ਜਿਹੜੀ ਪੱਗ ਬਣਾ ਕੇ ਤੋਰਿਆ ਸੀ, ਉਹ ਕਿਤੇ ਭੁੱਲ ਜਾਂਨੀ ਏਂ ਸਾਰੀ ਉਮਰ? ਹੋਰ ਭਾਵੇਂ ਕਿਤੇ ਵੀ ਚਲੇ ਜਾਣ, ਪਰ ਪਿੰਡ ਜਾਣ ਵਾਲੀ ਗੱਲ ਤਾਂ ਉੱਕਾ ਵੀ ਮੇਰੇ ਕਿਆਸ ਵਿੱਚ ਨਹੀਂ ਆ ਸਕਦੀ। ਤੂੰ ਜ਼ਰੂਰ ਕਹਿਨੀ ਏਂ ਪੂਨਾ ਚਲਿਆ ਗਿਆ ਹੋਵੇਗਾ। ਪੂਨੇ ਜਾਣ ਜੋਗੀ ਰਕਮ ਹੈ ਸੀ ਉਹਦੇ ਕੋਲ?" "ਪੂਰੀ ਤਰ੍ਹਾਂ ਪਤਾ ਨਹੀਂ, ਪਰ ਮੇਰਾ ਖ਼ਿਆਲ ਹੈ ਜ਼ਰੂਰ ਹੋਵੇਗੀ। ਘਰੋਂ 100 ਤੋਂ ਉੱਪਰ ਰੁਪਏ, 150 ਦੇ ਲਗਭਗ ਲੈ ਕੇ ਗਏ ਸਨ ਤੇ ਮੇਰਾ ਖ਼ਿਆਲ ਹੈ ਦੋ-ਚਹੁੰ ਪਾਸਿਆਂ ਦੇ ਰੇਲ ਦੇ ਕਿਰਾਏ ਤੋਂ ਹੋਰ ਉਹਨਾਂ ਨੇ ਖ਼ਰਚ ਹੀ ਕਿਹੜਾ ਕੀਤਾ ਹੋਵੇਗਾ? 100 ਰੁਪਏ ਤਾਂ ਜ਼ਰੂਰ ਉਹਨਾਂ ਪਾਸ ਹੋਣਗੇ। ਪਰ ਗੱਲ ਇਹ ਵੀ ਤਾਂ ਦਿਲ ਨਹੀਂ ਲੱਗਦੀ ਕਿ ਪੂਨੇ ਚਲੇ ਗਏ ਹੋਣਗੇ। ਫਿਰ ਇੱਕ ਹੋਰ ਵੀ ਗੱਲ ਹੈ ਮਾਤਾ ਜੀ, ਅਸਬਾਬ ਤੇ ਉਹਨਾਂ ਦਾ ਕੋਠੀ ਪਿਆ ਹੋਇਆ।
ਤੇ ਜੇ ਉਹਨਾਂ ਪੂਨਾ ਜਾਣਾ ਹੋਵੇ ਤਾਂ ਉਸ ਤੋਂ ਪਹਿਲਾਂ ਕੋਠੀ ਉਹਨਾਂ ਦਾ ਜਾਣਾ ਜ਼ਰੂਰੀ ਹੈ। ਪਰ ਤੁਹਾਡੇ ਖ਼ਿਆਲ ਵਿੱਚ ਉਹਨਾਂ ਦੇ ਕੋਠੀ ਜਾਣ ਦੀ ਕੋਈ ਗੁੰਜਾਇਸ਼ ਨਹੀਂ ਰਹਿ ਗਈ ਸੀ ਬਾਕੀ? ਮੇਰਾ ਦਿਲ ਕਹਿੰਦਾ ਸੁਲੋਚਨਾ ਕਿ ਹੈ ਸੀ ਅਜੇ ਉਸ ਲਈ ਗੁੰਜਾਇਸ਼, ਪਰ ਮੇਰਾ ਦਿਲ ਕਹਿੰਦਾ ਕਿ ਬਿਲਕੁਲ ਨਹੀਂ। ਕਾਫ਼ੀ ਚਿਰ ਦੋਹਾਂ ਵਿੱਚ ਇਸੇ ਵਿਸ਼ੇ ਉੱਤੇ ਬਹਿਸ ਚੱਲਦੀ ਰਹੀ, ਪਰ ਛੇਕੜ ਤੱਕ ਕੋਈ ਵੀ ਟੀਚਾ ਯਥਾਰਥ ਨਾ ਸਿੱਧ ਹੋਇਆ। ਕੱਲ੍ਹ ਜਿਹੜਾ ਘਰ ਕਹਿਕਹਿਆਂ ਨਾਲ ਗੂੰਜਦਾ ਪਿਆ ਸੀ, ਅੱਜ ਮਾਤਮ ਦੀਆਂ ਸਰਾਂ ਬਣਿਆ ਹੋਇਆ ਸੀ। ਸਵੇਰ ਦਾ ਨਾਸ਼ਤਾ ਤੱਕ ਬਣਾਉਣ ਜਾਂ ਖਾਣ-ਪੀਣ ਦੀ ਕਿਸੇ ਨੂੰ ਸੋਝੀ ਨਹੀਂ ਸੀ ਤੇ ਨਾ ਹੀ ਦੁਪਹਿਰਾਂ ਦੀ ਰੋਟੀ। ਜਦ ਸੁਲੋਚਨਾ ਨੇ ਵੇਖਿਆ ਕਿ ਅਮਰ ਕੌਰ, ਜਿਸ ਦੇ ਜੁੰਮੇ ਰਸੋਈ ਦਾ ਕੰਮ ਸੀ, ਕੋਈ ਆਹਰ-ਪਾਹਰ ਨਹੀਂ ਕਰ ਰਹੀ ਸੀ, ਤੇ ਦਿਲ ਨੂੰ ਮਜ਼ਬੂਤ ਕਰਕੇ ਉਹ ਆਪ ਰਸੋਈ ਵਿੱਚ ਜਾ ਪਹੁੰਚੀ। ਕਿਵੇਂ ਉਸ ਦਾ ਮਨ ਮੰਨ ਸਕਦਾ ਸੀ ਕਿ ਉਸ ਦੀ ਚਿੰਤਾ ਵਿੱਚ ਡੁੱਬ ਕੇ ਘਰ ਦੇ ਸਾਰੇ ਬੰਦੇ ਨਿਰਾਹਾਰ ਰਹਿਣ? ਸਵੇਰ ਦੇ ਘਰੋਂ ਨਿਕਲੇ ਭਾਰਤੀ ਤੇ ਪ੍ਰਿਤਪਾਲ ਸਿਖਰ ਦੁਪਹਿਰੇ ਮੁੜੇ, ਪਰ ਅਸਫਲ ਹੀ। ਉਹਨਾਂ ਆ ਕੇ ਦੱਸਿਆ ਕਿ ਸ਼ਹਿਰ ਦਾ ਕੋਈ ਐਸਾ ਥਾਂ ਨਹੀਂ ਜਿਹੜਾ ਉਹਨਾਂ ਨੇ ਢੂੰਡਿਆ ਹੋਵੇ। ਕੋਠੀ ਤੇ ਕਾਰਖ਼ਾਨੇ ਦੀ ਵੀ ਗੁਪਤ ਢੰਗ ਨਾਲ ਭਾਲ ਕਰ ਚੁੱਕੇ ਸਨ, ਪਰ ਸ਼ਿੰਗਾਰਾ ਸਿੰਘ ਦੀ ਕਿਤੋਂ ਕੋਈ ਸੂਹ ਉਹਨਾਂ ਨੂੰ ਨਹੀਂ ਮਿਲੀ। ਹੋਰ ਵੀ ਜੋ-ਜੋ ਯਤਨ ਉਹਨਾਂ ਤੋਂ ਸਰਿਆ, ਆਪਣੇ ਵੱਲੋਂ ਕਰ ਚੁੱਕੇ ਸਨ। ਸੁਲੋਚਨਾ ਆਪਣੇ ਥਾਂ ਦੂਹਰੀ ਚਿੰਤਾ ਵਿੱਚ ਘਿਰੀ ਹੋਈ ਸੀ। ਇੱਕ ਤਾਂ ਸ਼ਿੰਗਾਰਾ ਸਿੰਘ ਦੇ ਚਲੇ ਜਾਣ ਕਰਕੇ, ਦੂਜਾ ਇਹ ਵੇਖ ਕੇ ਕਿ ਹੁਣ ਜਦ ਕਿ ਭਲਕੇ ਇਹ ਕਾਫ਼ਲਾ ਇੱਥੋਂ ਕੂਚ ਕਰਨ ਵਾਲਾ ਸੀ, ਤਾਂ ਇਸ ਨਵੀਂ ਘਟਨਾ ਨੇ ਇੱਕ ਨਵਾਂ ਵਿਘਨ ਪਾ ਦਿੱਤਾ। ਝਟਪਟ ਸੁਲੋਚਨਾ ਨੇ ਇਹਨਾਂ ਸਾਰੇ ਮਾਮਲਿਆਂ ਨੂੰ ਸੋਚ-ਵਿਚਾਰ ਕੇ ਆਪਣੇ ਫ਼ਰਜ਼ ਵੱਲ ਰੁਖ਼ ਮੋੜਿਆ। ਉਸ ਨੇ ਸਭਨਾਂ ਨੂੰ ਰਸੋਈ ਵਿੱਚ ਲਿਜਾ ਕੇ ਰੋਟੀ ਖਵਾਈ, ਆਪ ਵੀ ਖਾਧੀ ਤੇ ਫਿਰ ਭਾਰਤੀ ਨੂੰ ਕਹਿਣ ਲੱਗੀ, "ਨਰਿੰਦਰ, ਤੁਸੀਂ ਲੋਕ ਬਿਲਕੁਲ ਤਸੱਲੀ ਨਾਲ ਆਪਣੇ ਸਫ਼ਰ ਦੀ ਤਿਆਰੀ ਵਿੱਚ ਲੱਗੇ ਰਹੋ। ਉਹ ਜੇ ਚਲੇ ਵੀ ਗਏ ਤਾਂ ਇਸ ਨਾਲ ਸਾਡੇ ਪ੍ਰੋਗਰਾਮ ਵਿੱਚ ਕੋਈ ਅੜਚਣ ਨਹੀਂ ਪੈਣੀ ਚਾਹੀਦੀ।" "ਸੁਦੈਣ ਕਿਸੇ ਥਾਂ ਦੀ," ਭਾਰਤੀ ਚਿੜਿਆ। "ਇਹ ਕਿਸ ਤਰ੍ਹਾਂ ਹੋ ਸਕਦਾ ਹੈ? ਜਦ ਤੀਕ ਉਸ ਦਾ ਕੋਈ ਸਿਰ-ਪੈਰ ਨਾ ਲੱਭੇ, ਅਸੀਂ ਕਿਸ ਤਰ੍ਹਾਂ ਜਾ ਸਕਦੇ ਹਾਂ? ਤੂੰ ਹੀ ਕੀਕਣ ਇਸ ਥਾਂ ਨੂੰ ਛੱਡ ਸਕਦੀ ਏਂ?" "ਕੋਈ ਫ਼ਿਕਰ ਨਹੀਂ ਨਰਿੰਦਰ, ਉਹਨਾਂ ਦੇ ਸੁਭਾਅ ਦਾ ਮੈਨੂੰ ਪਤਾ ਹੈ। ਉਹ ਪਹਿਲਾਂ ਵੀ ਅਕਸਰ ਇਵੇਂ ਹੀ ਬਿਨਾਂ ਦੱਸਿਆਂ-ਪੁੱਛਿਆਂ ਤੁਰ ਨਿਕਲਦੇ ਹੁੰਦੇ ਸਨ ਘਰੋਂ ਤੇ ਆਪੇ ਮੁੜ ਹੀ ਆ ਜਾਂਦੇ ਸਨ।" "ਚਲੋ, ਜੇ ਤੇਰੀ ਹੀ ਗੱਲ ਠੀਕ ਹੈ," ਪ੍ਰਿਤਪਾਲ ਬੋਲਿਆ, "ਤਾਂ ਉਹ ਆਪੇ ਹੀ ਮੁੜ ਆਵੇਗਾ। ਤਾਂ ਸਵਾਲ ਪੈਦਾ ਹੁੰਦਾ ਹੈ ਕਿ ਆਵੇਗਾ ਕਿਸ ਕੋਲ, ਜਦ ਕਿ ਅਸੀਂ ਇੱਥੋਂ ਚਲੇ ਗਏ ਹੋਵਾਂਗੇ?" "ਤਾਂ ਕੀ ਇਸ ਦਾ ਇਹ ਮਤਲਬ ਹੈ ਕਿ," ਸੁਲੋਚਨਾ ਨੇ ਜਵਾਬ ਵਿੱਚ ਕਿਹਾ, "ਕਿ ਉਹਨਾਂ ਦੇ ਮੁੜਨ ਤੀਕ ਸਾਨੂੰ ਇੱਥੇ ਹੀ ਰਹਿਣਾ ਹੋਵੇਗਾ?" ਅਮਰ ਕੌਰ ਬੋਲੀ, "ਆਖ਼ਰ ਕਿਉਂ? ਤਾਂ ਸਾਡੇ ਵਿੱਚੋਂ ਰਹੇਗਾ ਹੀ।" "ਤਾਂ ਮੈਂ ਰਹਾਂਗਾ," ਭਾਰਤੀ ਬੋਲਿਆ। "ਤੁਸੀਂ ਸਾਰੇ ਕੱਲ੍ਹ ਚਲੇ ਜਾਓ।" "ਤੇ ਤੇਰੇ ਬਗੈਰ ਅਸੀਂ ਜਾ ਕੇ ਕੀ ਕਰਾਂਗੇ?" ਪ੍ਰਿਤਪਾਲ ਨੇ ਜਵਾਬ ਦਿੱਤਾ। "ਅੱਛਾ, ਮੈਂ ਰਹਾਂਗੀ," ਸੁਲੋਚਨਾ ਨੇ ਕਿਹਾ। ਪਰ ਇਸ ਦਾ ਵੀ ਸਭਨਾਂ ਨੇ ਇੱਕ ਜ਼ੁਬਾਨ ਨਾਲ ਵਿਰੋਧ ਕੀਤਾ। ਇਸ ਤੋਂ ਬਾਅਦ ਵਾਰੀ ਆਈ ਅਮਰ ਕੌਰ ਦੀ। ਉਸ ਨੂੰ ਛੱਡ ਕੇ ਜਾਣਾ ਖ਼ੁਦ ਸੁਲੋਚਨਾ ਹੀ ਨਹੀਂ ਮੰਨੀ। ਇਸੇ ਗੱਲ ਉੱਤੇ ਬਹਿਸ ਚੱਲਦੀ ਰਹੀ, ਪਰ ਨਤੀਜਾ ਕੁਝ ਵੀ ਨਾ ਨਿਕਲ ਸਕਿਆ। ਅਸਲ ਵਿੱਚ ਇਹ ਚੌਂਕ ਵੀ ਕੁਝ ਇਸ ਤਰ੍ਹਾਂ ਇੱਕ ਦੂਜੇ ਅਭੇਦ ਹੋ ਗਈ ਕਿ ਕਿਸੇ ਇੱਕ ਦਾ ਵੀ ਇਸ ਵਿੱਚੋਂ ਨਿੱਖੜਨਾ ਸਾਰਿਆਂ ਨੂੰ ਇੰਜ ਮਹਿਸੂਸ ਹੁੰਦਾ ਜਿਵੇਂ ਮੰਜੇ ਦਾ ਕੋਈ ਵੀ ਪਾਵਾ ਨਿਕਲ ਜਾਣ ਉੱਤੇ ਉਹ ਨਕਾਰਾ ਹੋ ਜਾਂਦਾ ਹੈ। ਅਖ਼ੀਰ ਗੱਲ ਭਾਰਤੀ ਦੀ ਤਜਵੀਜ਼ ਉੱਤੇ ਆ ਕੇ ਮੁੱਕੀ ਕਿ ਤਿੰਨਾਂ-ਚੌਹਾਂ ਦਿਨਾਂ ਲਈ ਜਾਣ ਦਾ ਪ੍ਰੋਗਰਾਮ ਕੈਂਸਲ ਕਰਕੇ ਸ਼ਿੰਗਾਰਾ ਸਿੰਘ ਦੀ ਭਾਲ ਲਈ ਪੂਰੀ ਕੋਸ਼ਿਸ਼ ਜਾਰੀ ਰੱਖੀ ਜਾਵੇ। ਪਹਿਲਾ ਦਿਨ ਲੰਘ ਗਿਆ, ਦੂਜਾ ਵੀ ਤੇ ਫਿਰ ਤੀਜੇ ਦਿਨ ਦਾ ਸੂਰਜ ਚੜ੍ਹਿਆ ਤੇ ਇਸ ਦੇ ਚੜ੍ਹਨ ਤੋਂ ਪਹਿਲਾਂ ਹੀ ਸਵੇਰ ਦੀਆਂ ਖ਼ਬਰਾਂ ਵਿੱਚ ਇੱਕ ਮੋਟੀ ਸੁਰਖ਼ੀ ਉੱਤੇ ਇਹਨਾਂ ਚੌਹਾਂ ਦੀਆਂ ਵਿਸਮਾਦ ਭਰੀਆਂ ਅੱਖਾਂ ਟਿਕੀਆਂ ਹੋਈਆਂ ਸਨ: ਪਿੰਡ ਰਾਮਗੜ੍ਹ ਵਿੱਚ ਤਿੰਨ ਖ਼ੂਨ। ਤੇ ਇਸ ਸੁਰਖ਼ੀ ਹੇਠਲੇ ਲੰਬੇ ਲੇਖ ਵਿੱਚ ਪ੍ਰਗਟ ਕੀਤਾ ਹੋਇਆ ਸੀ ਕਿ ਸ਼ਿੰਗਾਰਾ ਸਿੰਘ ਨਾਉਂ ਦੇ ਇੱਕ ਲੰਗੜੇ ਆਦਮੀ ਨੇ ਆਪਣੇ ਦੋ ਭਰਾਵਾਂ ਰਾਮ ਸਿੰਘ ਤੇ ਸ਼ਾਮ ਸਿੰਘ ਉੱਤੇ ਰਿਵਾਲਵਰ ਚਲਾ ਕੇ ਉਹਨਾਂ ਨੂੰ ਠੰਢਿਆਂ ਕਰ ਦਿੱਤਾ ਤੇ ਫਿਰ ਇੱਕ ਗੋਲੀ ਉਸਨੇ ਆਪਣੇ ਆਪ ਨੂੰ ਮਾਰ ਲਈ। ਕਿਤਨੀ ਡਰਾਵਨੀ ਖ਼ਬਰ ਸੀ ਇਹ! ਪੜ੍ਹ ਕੇ ਚੌਹਾਂ ਦੀਆਂ ਅੱਖਾਂ ਵਿੱਚ ਸੁੰਨ ਛਾ ਗਈ। ਸੁਲੋਚਨਾ ਨੂੰ ਇਤਨਾ ਧੱਕਾ ਲੱਗਾ ਕਿ ਉਹ ਸੰਭਾਲ ਨਾ ਸਕੀ। ਖ਼ਬਰ ਪੜ੍ਹਨ ਵੇਲੇ ਤਾਂ ਉਹ ਪੱਥਰ ਹੀ ਹੋ ਗਈ ਸੀ। ਫਿਰ ਆਪਣੇ ਕਮਰੇ ਵਿੱਚ ਜਾ ਕੇ ਉਹ ਜਦ ਮੰਜੇ 'ਤੇ ਪਈ ਤਾਂ ਉਸਦੇ ਅੰਦਰੋਂ ਜਿਵੇਂ ਹੰਝੂਆਂ ਦਾ ਕੋਈ ਘੜ ਹੀ ਪਾਟ ਗਿਆ ਹੋਵੇ। ਜਿਉਂ-ਜਿਉਂ ਉਸਨੂੰ ਆਪਣੇ ਬਦਨਸੀਬ ਪਤੀ ਦੀ ਯਾਦ ਆਉਂਦੀ, ਉਸਦੀ ਹਸਰਤਨਾਕ ਮੌਤ ਦਾ ਖ਼ਿਆਲ ਆਉਂਦਾ ਤੇ ਉਸਦੇ ਹੰਝੂਆਂ ਵਿੱਚ ਹੋਰ ਤੇਜ਼ੀ ਆ ਜਾਂਦੀ। ਮੁੜ-ਮੁੜ ਉਹ ਸੋਚਦੀ, ਇਹ ਕੀ ਭਾਣਾ ਵਰਤ ਗਿਆ, ਤੇ ਉਹ ਦਿਲ ਹੀ ਦਿਲ ਵਿੱਚ ਅੱਜ ਤੋਂ 3 ਦਿਨ ਪਹਿਲਾਂ ਵਾਲੀਆਂ ਉਸ ਰਾਤ ਦੀਆਂ ਗੱਲਾਂ ਸੋਚਣ ਲੱਗ ਪੈਂਦੀ। ਉਹ ਜ਼ਰੂਰ ਗੁੰਮਰੁੱਠ ਹੈ ਸਨ। ਉਹਨਾਂ ਦੇ ਦਿਲ ਵਿੱਚ ਜ਼ਰੂਰ ਕੋਈ ਗੰਢ ਬੱਝ ਚੁੱਕੀ ਸੀ, ਪਰ ਉਸ ਦਾ ਨਤੀਜਾ ਇਹ ਹੋਣਾ ਸੀ। ਇਸ ਖ਼ਬਰ ਵਿੱਚ ਰਿਵਾਲਵਰ ਦਾ ਜ਼ਿਕਰ ਪੜ੍ਹ ਕੇ ਭਾਰਤੀ ਝਟਪਟ ਸੁਲੋਚਨਾ ਦੇ ਕਮਰੇ ਵਿੱਚ ਪਹੁੰਚਿਆ ਤੇ ਅਲਮਾਰੀ ਖੋਲ੍ਹ ਕੇ ਉਸ ਦੀ ਫੋਲਾ-ਫਰਾਲੀ ਕਰਨ ਲੱਗਾ। ਉਸ ਦਾ ਰਿਵਾਲਵਰ ਕਿਤੇ ਨਹੀਂ ਸੀ। ਉਹ ਸਮਝ ਗਿਆ ਸੀ ਕਿ ਬੱਸ ਸ਼ਿੰਗਾਰਾ ਸਿੰਘ ਨੇ ਉਸੇ ਦੀ ਮਦਦ ਨਾਲ ਇਹ ਕਾਰਾ ਕੀਤਾ ਹੈ। ਸਭਨਾਂ ਦੀਆਂ ਅੱਖਾਂ ਤਾੜੇ ਲੱਗ ਗਈਆਂ। ਅਮਰ ਕੌਰ ਨੇ ਗੋਦੀ ਵਿੱਚ ਭਰ ਲਿਆ ਸੁਲੋਚਨਾ ਨੂੰ। ਭਾਰਤੀ ਤੇ ਪ੍ਰਿਤਪਾਲ ਉਸਦੇ ਅੱਥਰੂਆਂ ਨੂੰ ਰੋਕਣ ਲਈ ਸਾਰਾ ਜ਼ੋਰ ਲਾ ਥੱਕੇ, ਪਰ ਸੁਲੋਚਨਾ ਦੇ ਅੱਥਰੂ ਨਾ ਰੁਕਣੇ ਸਨ ਨਾ ਰੁਕੇ। ਤੇ ਤਦ ਤੀਕ ਉਹਨਾਂ ਦਾ ਪ੍ਰਵਾਹ ਜਾਰੀ ਰਿਹਾ ਜਦ ਤੀਕ ਸਾਰੇ ਹੀ ਖ਼ਤਮ ਨਾ ਹੋ ਗਏ। ਲਗਭਗ ਅੱਧੀ ਦਿਹਾੜੀ ਇਸੇ ਪਰੇਸ਼ਾਨੀ ਤੇ ਗ਼ਮਗੀਨੀ ਦੀ ਹਾਲਤ ਵਿੱਚ ਗੁਜ਼ਰ ਗਈ। ਕਿਸੇ ਨੇ ਕੁਝ ਨਾ ਖਾਧਾ-ਪੀਤਾ। ਸੁਲੋਚਨਾ ਦੇ ਸਿਰ ਵਿੱਚੋਂ ਜਦੋਂ ਸਾਰਾ ਗ਼ੁਬਾਰ ਨਿਕਲ ਗਿਆ ਤਾਂ ਉਹ ਅਮਰ ਕੌਰ ਦੀਆਂ ਬਾਹਾਂ ਦੀ ਵਲਗਣ ਨੂੰ ਤੋੜ ਕੇ ਇੰਜ ਉੱਠ ਖੜੋਤੀ ਜਿਵੇਂ ਕੁਝ ਹੋਇਆ ਹੀ ਨਹੀਂ ਸੀ ਤੇ ਉੱਠਦੀ ਹੋਈ ਅਮਰ ਕੌਰ ਨੂੰ ਕਹਿਣ ਲੱਗੀ, "ਮਾਤਾ ਜੀ, ਰੋਟੀ ਨਹੀਂ ਲੱਗਣਾ ਤੁਸੀਂ?" ਪਰ ਅਮਰ ਕੌਰ ਵਰਗੀ ਹੰਢੀ-ਵਰਤੀ ਜ਼ਨਾਨੀ ਕੀ ਸਮਝ ਨਹੀਂ ਸੀ ਰਹੀ ਕਿ ਸੁਲੋਚਨਾ ਦਾ ਇਹ ਉਚਾਰਨ ਕੀ ਕਹਿ ਰਿਹਾ ਹੈ।
ਉਹ ਇਹਨਾਂ ਸ਼ਬਦਾਂ ਰਾਹੀਂ ਆਪਣੇ ਭੁੱਖੇ ਸਾਥੀਆਂ ਨੂੰ ਰੋਟੀ ਖਾਣ ਦੀ ਦਾਅਵਤ ਦੇ ਰਹੀ ਸੀ। ਰੋਟੀ ਪੱਕੀ ਤੇ ਸਾਰਿਆਂ ਦੇ ਨਾਲ ਸੁਲੋਚਨਾ ਵੀ ਖਾਣ ਉੱਤੇ ਆ ਬੈਠੀ। ਅੱਜ ਉਸ ਦੇ ਤਿੰਨੇ ਸਾਥੀ ਆਪਣਾ ਸਾਰਾ ਤਾਣ ਸੁਲੋਚਨਾ ਦੀ ਹਾਲਤ ਸੁਧਾਰਨ ਲਈ ਵਰਤ ਰਹੇ ਸਨ। ਭਾਵੇਂ ਸੁਲੋਚਨਾ ਹੋਰ-ਹੋਰ ਗੱਲਾਂ ਵੀ ਕਰੀ ਜਾ ਰਹੀ ਸੀ ਕਾਫ਼ਲੇ ਦੇ ਕੂਚ ਲਈ ਵੀ, ਤੇ ਵਿੱਚ-ਵਿੱਚ ਹੱਸਦੀ ਵੀ ਸੀ, ਪਰ ਕੋਈ ਵੀ ਤਾਂ ਇਸ ਗੱਲ ਤੋਂ ਬੇਖ਼ਬਰ ਨਹੀਂ ਸੀ ਕਿ ਸੁਲੋਚਨਾ ਇਸ ਵੇਲੇ ਆਪਣੇ ਆਪ ਉੱਤੇ ਕਿੰਨਾ ਜ਼ਬਰ ਕਰ ਰਹੀ ਸੀ। ਖ਼ਾਸ ਕਰਕੇ ਰੋਟੀ ਖਾਣ ਵੇਲੇ ਤਾਂ ਉਸ ਦੀ ਹਾਲਤ ਡਾਢੀ ਹੀ ਤਰਸਯੋਗ ਸੀ। ਉਹ ਹੱਸਦੀ-ਦੁੱਸਦੀ ਹੋਈ ਰੋਟੀ ਦੀ ਗਰਾਹੀ ਮੂੰਹ ਵਿੱਚ ਪਾ ਲੈਂਦੀ, ਪਰ ਉਸ ਦੀ ਸੰਘੋ ਉਤਾਰਨ ਲਈ ਸ਼ਾਇਦ ਉਹ ਸਾਰਾ ਜ਼ੋਰ ਲਾ ਰਹੀ ਸੀ। ਫਿਰ ਲਾਂਦੀ ਸੀ ਸਾਥੀਆਂ ਦੀ ਨਜ਼ਰ ਬਚਾ ਕੇ। ਸੁਲੋਚਨਾ ਆਪਣੇ ਆਪ ਨੂੰ ਮੌਜੂਦਾ ਕਸ਼ਟ ਤੋਂ ਛੁਡਾਉਣ ਲਈ ਵੀ ਅੰਦਰੇ ਅੰਦਰ ਆਪਣੇ ਨਾਲ ਲੜ ਰਹੀ ਸੀ। ਜਿਸ ਦੇ ਅੰਦਰ ਇੱਕ ਵਾਰਗੀ ਇੰਨਾ ਕੁਝ ਹੋ ਰਿਹਾ ਹੋਵੇ, ਉਸ ਦੀ ਹਾਲਤ ਨਿਸ਼ਚੇ ਹੀ ਬੜੀ ਤਰਸਯੋਗ ਹੁੰਦੀ ਹੋਵੇਗੀ। ਰੋਟੀ ਤੋਂ ਬਾਅਦ ਸੁਲੋਚਨਾ ਤੇ ਭਾਰਤੀ ਵਿਚਾਲੇ ਇੱਕ ਹੋਰ ਬਹਿਸ ਚੱਲ ਪਈ। ਉਸ ਦਿਨ ਭਾਰਤੀ ਨੇ ਜਿਹੜਾ ਫ਼ੈਸਲਾ ਸਾਰਿਆਂ ਤੋਂ ਮਨਵਾਇਆ ਸੀ, ਉਸ ਦੇ ਹਿਸਾਬ ਨਾਲ ਭਲਕੇ ਉਹਨਾਂ ਦੀ ਪਾਰਟੀ ਨੂੰ ਇੱਥੋਂ ਜਾਣਾ ਹੀ ਚਾਹੀਦਾ ਸੀ। ਇਸ ਗੱਲ ਉੱਤੇ ਸੁਲੋਚਨਾ ਵੀ ਰਜ਼ਾਮੰਦ ਸੀ, ਪਰ ਭਾਰਤੀ ਦਾ ਜ਼ੋਰ ਇਸ ਗੱਲ ਉੱਤੇ ਸੀ ਕਿ ਜਦ ਤੀਕ ਸੁਲੋਚਨਾ ਦੇ ਮਨ ਦੀ ਹਾਲਤ ਠੀਕ ਨਾ ਹੋ ਜਾਵੇ, ਤਦ ਤੀਕ ਹੋਰ ਕੁਝ ਦਿਨ ਪ੍ਰੋਗਰਾਮ ਨੂੰ ਵੀ ਮੁਲਤਵੀ ਰੱਖਿਆ ਜਾਵੇ। ਦੂਸਰੇ ਦੋਵੇਂ ਸਾਥੀ ਵੀ ਭਾਰਤੀ ਦੇ ਪੱਖ ਵਿੱਚ ਸਨ, ਅਰਥਾਤ ਇੱਕ ਪਾਸੇ ਤਿੰਨ ਤੇ ਇੱਕ ਪਾਸੇ ਇੱਕ। ਸੁਲੋਚਨਾ ਸੌਹਾਂ ਸੌਗੰਧਾਂ ਖਾ ਕੇ ਕਹਿ ਰਹੀ ਸੀ ਕਿ ਉਸ ਦੀ ਹਾਲਤ ਬਿਲਕੁਲ ਠੀਕ ਹੈ, ਪਰ ਕਿਸੇ ਵੀ ਉਸ ਦੀ ਗੱਲ ਦਾ ਵਿਸ਼ਵਾਸ ਨਹੀਂ ਸੀ ਹੋ ਰਿਹਾ। ਬੜੀ ਖਿੱਚਾ-ਖਿੱਚੀ ਹੋਈ, ਪਰ ਨਤੀਜਾ ਕੁਝ ਨਾ ਨਿਕਲਿਆ। ਛੇਕੜ ਭਾਰਤੀ ਨੇ ਇੱਕ ਗੱਲ ਕਹੀ, "ਸੁਲੋਚਨਾ, ਤੂੰ ਕਹਿੰਦੀ ਐਂ ਕਿ ਤੇਰੀ ਹਾਲਤ ਬਿਲਕੁਲ ਠੀਕ ਹੈ ਤੇ ਮੌਜੂਦਾ ਸਦਮੇ ਦੇ ਅਸਰ ਤੋਂ ਤੂੰ ਆਪਣੇ ਆਪ ਨੂੰ ਸੁਰੱਖਿਅਤ ਕਰ ਲਿਆ।" "ਬੇਸ਼ੱਕ," ਸੁਲੋਚਨਾ ਨੇ ਪੂਰੀ ਦਲੇਰੀ ਵਿੱਚ ਜਵਾਬ ਦਿੱਤਾ। "ਤਾਂ ਮੈਂ ਤੇਰਾ ਇਮਤਿਹਾਨ ਲਵਾਂਗਾ।" "ਮਾਫ਼ ਕਰੀਂ, ਮੈਨੂੰ ਅਜੇ ਵੀ ਸ਼ੱਕ ਹੈ ਕਿ ਤੂੰ ਸੱਚ ਨਹੀਂ ਕਹਿ ਰਹੀ।" "ਜਿਸ ਤਰ੍ਹਾਂ ਵੀ ਚਾਹੇਂ ਇਮਤਿਹਾਨ ਲੈ ਸਕਨਾਂ, ਨਰਿੰਦਰ।" "ਬਹੁਤ ਅੱਛਾ। ਅੱਜ ਸ਼ਾਮੀਂ ਤੈਨੂੰ ਮੇਰੇ ਨਾਲ ਸੈਰ ਨੂੰ ਚੱਲਣਾ ਹੋਵੇਗਾ। ਉੱਥੇ ਜਾ ਕੇ ਮੈਂ ਤੇਰਾ ਇਮਤਿਹਾਨ ਲਵਾਂਗਾ।" ਬੜੀ ਖੁਸ਼ੀ ਨਾਲ। ਸ਼ਾਮੀਂ ਇਹ ਦੋਵੇਂ ਸੈਰ ਲਈ ਨਿਕਲ ਗਏ। ਇਮਤਿਹਾਨ ਸ਼ੁਰੂ ਹੋਇਆ। ਸੁਲੋਚਨਾ, ਇਹ ਜਿਹੜਾ ਭਾਣਾ ਵਰਤਿਆ ਹੈ, ਮੈਨੂੰ ਅਜਿਹੀ ਕਿਸੇ ਘਟਨਾ ਦੇ ਹੋਣ ਦਾ ਉਸੇ ਦਿਨ ਝਾਵਲਾ ਪੈਣ ਲੱਗ ਪਿਆ ਸੀ, ਜਿਸ ਦਿਨ ਸ਼ਿੰਗਾਰਾ ਸਿੰਘ ਮਕਾਨ 'ਤੇ ਆਇਆ ਸੀ। ਤੇ ਫਿਰ ਭਾਰਤੀ ਨੇ ਉਸ ਰਾਤ ਪ੍ਰਿਤਪਾਲ ਨਾਲ ਕੀਤੀਆਂ ਗੱਲਾਂ ਦਾ ਸੰਖੇਪ ਉਸ ਨੂੰ ਸੁਣਾਉਂਦਿਆਂ ਕਿਹਾ, ਮੈਂ ਉਸ ਰਾਤ ਦਿਲ ਨਾਲ ਫ਼ੈਸਲਾ ਕਰਕੇ ਸੁੱਤਾ ਸਾਂ ਤੇ ਪਾਲ ਵੀ ਇਸ ਮਤਲਬ ਲਈ ਸਮਝਾਇਆ ਸੀ ਕਿ ਦਿਨ ਚੜ੍ਹਦਿਆਂ ਹੀ ਅਸੀਂ ਸ਼ਿੰਗਾਰਾ ਸਿੰਘ ਦੇ ਮਨ ਨੂੰ ਬਦਲਣ ਲਈ ਪੂਰੀ ਪੂਰੀ ਜ਼ੋਰ ਅਜ਼ਮਾਈ ਸ਼ੁਰੂ ਕਰ ਦੇਵਾਂਗੇ।
ਪਰ ਉਸ ਬਦਨਸੀਬ ਨੇ ਸਾਨੂੰ ਮੌਕਾ ਹੀ ਨਾ ਦਿੱਤਾ, ਰਾਤੋਂ-ਰਾਤ ਗੁੰਮ ਹੋ ਗਿਆ।" ਠੰਡਾ ਸਾਹ ਭਰ ਕੇ ਬੋਲੀ ਸੁਲੋਚਨਾ, "ਨਰਿੰਦਰ, ਇੱਥੋਂ ਤੀਕ ਉਹ ਕਰ ਗੁਜ਼ਰਨਗੇ, ਇਸ ਦੀ ਮੈਨੂੰ ਉਮੀਦ ਨਹੀਂ ਸੀ। ਪਰ ਉਹਨਾਂ ਦੇ ਵਰਤਾਓ ਵਿੱਚੋਂ ਕਾਫ਼ੀ ਕੁਝ ਐਸਾ ਮੈਨੂੰ ਨਜ਼ਰੀਂ ਆਇਆ ਜਿਸ ਨੇ ਮੇਰੀ ਚਿੰਤਾ ਨੂੰ ਵਧਾ ਦਿੱਤਾ ਸੀ।" "ਉਸ ਦੀਆਂ ਕਿਹੜੀਆਂ ਗੱਲਾਂ ਨੇ ਤੇਰੀ ਚਿੰਤਾ ਵਧਾਈ, ਕੀ ਦੱਸ ਸਕਦੀ ਏਂ?" "ਮੇਰੀ ਚਿੰਤਾ ਵਧਣ ਦਾ ਸਭ ਤੋਂ ਵੱਡਾ ਸਬੱਬ ਇਹ ਸੀ ਕਿ ਉਹਨਾਂ ਮੇਰੇ ਨਾਲ ਇੱਕ ਵੀ ਗੱਲ ਨਹੀਂ ਕੀਤੀ। ਮੈਂ ਜਿੰਨਾ ਕੁਝ ਵੀ ਕਹੀ ਗਈ, ਹੂੰ-ਹਾਂ ਤੋਂ ਵੱਧ ਕੁਝ ਵੀ ਨਾ। ਬੜੀ ਕੋਸ਼ਿਸ਼ ਕੀਤੀ ਕਿਵੇਂ ਉਹਨਾਂ ਦੇ ਦਿਲ ਦੀ ਕੁੰਡੀ ਖੋਲ੍ਹਣ ਵਿੱਚ ਕਾਮਯਾਬ ਹੋ ਸਕਾਂ, ਪਰ ਮੇਰੀ ਕੋਈ ਪੇਸ਼ ਨਹੀਂ ਗਈ। ਤੇ ਤੂੰ ਇਹ ਜਿਹੜੀਆਂ ਗੱਲਾਂ ਕਹੀਆਂ, ਇਹ ਮੈਂ ਸਮਝਦੀ ਹਾਂ ਸੱਚਮੁੱਚ ਤੇਰੀ ਭਵਿੱਖਬਾਣੀ ਸੀ। ਠੀਕ ਹੀ ਉਹਨਾਂ ਦੇ ਦਿਲ ਦੀ ਐਸੀ ਹਾਲਤ ਹੋਵੇਗੀ ਜੋ ਤੁਸੀਂ ਬਿਆਨ ਕੀਤੀ ਹੈ।" ਸੁਲੋਚਨਾ, ਭਵਿੱਖਬਾਣੀ ਸੀ ਜਾਂ ਕੁਝ ਵੀ, ਪਰ ਇਹ ਕਿਸੇ ਵੀ ਕੰਮ ਨਾ ਆ ਸਕੀ। ਕਾਸ਼ ਅਸੀਂ ਉਸੇ ਘੜੀ ਵਕਤ ਨੂੰ ਸੰਭਾਲ ਲੈਂਦੇ, ਪਰ ਹੋਣੀ ਤਾਂ ਹੋ ਕੇ ਹੀ ਰਹਿੰਦੀ ਹੈ। ਠੀਕ ਹੈ, ਹੁਣ ਇਸ ਬਾਰੇ ਪਛਤਾਇਆਂ ਬਣ ਕੀ ਸਕਦਾ ਹੈ। ਅੱਛਾ ਨਰਿੰਦਰ, ਤੂੰ ਮੈਨੂੰ ਜਿਸ ਮਤਲਬ ਲਈ ਇੱਥੇ ਲਿਆਇਆ ਹੈਂ, ਉਸ ਵੱਲ ਆ। ਭਾਰਤੀ ਡੂੰਘੀ ਵਿਖਾਦ ਵਿੱਚ ਬੋਲਿਆ, "ਸੁਲੋਚਨਾ, ਮਤ ਸਮਝ ਕਿ ਮੈਂ ਤੇਰੇ ਦਿਲ ਦੀ ਹਾਲਤ ਨੂੰ ਸਮਝ ਨਹੀਂ ਰਿਹਾ। ਹੋਰ ਕੋਈ ਸਮਝੇ ਨਾ ਸਮਝੇ, ਪਰ ਮੈਂ ਖੂਬ ਸਮਝਦਾ ਹਾਂ ਕਿ ਇਸ ਵੇਲੇ ਕਿੰਨੀ ਬਹਾਦਰੀ ਨਾਲ ਤੂੰ ਆਪਣੇ ਦਿਲ ਦੀ ਪੀੜ ਨੂੰ ਦਬਾਉਣ ਵਿੱਚ ਲੱਗੀ ਹੋਈ ਏਂ। ਤੇਰੀ ਖ਼ਵਾਹਿਸ਼ ਹੈ, ਜਾਂ ਇਉਂ ਸਮਝੋ ਕਿ ਤੂੰ ਪਾਰਟੀ ਦੇ ਕੰਮ ਵਿੱਚ ਵਿਘਨ ਨਹੀਂ ਪੈਣ ਦੇਣਾ ਚਾਹੁੰਦੀ, ਇਸ ਲਈ ਤੂੰ ਅਸਾਂ ਸਾਰਿਆਂ ਦੇ ਮਗਰ ਪਈ ਹੋਈ ਏਂ ਕਿ ਅਸੀਂ ਆਪਣੇ ਨਿਯੁਕਤ ਪ੍ਰੋਗਰਾਮ ਅਨੁਸਾਰ ਭਲਕੇ ਇੱਥੋਂ ਕੂਚ ਕਰ ਜਾਈਏ। ਪਰ ਕੀ ਅਸੀਂ ਏਡੇ ਹੀ ਅੰਨ੍ਹੇ ਹਾਂ ਕਿ ਤੇਰੇ ਦਿਲ ਨੂੰ ਨਾ ਪੜ੍ਹ ਸਕੇ ਹੋਈਏ? ਤੂੰ ਹਜ਼ਾਰ ਪਈ ਕਹੋ, ਪਰ ਇਸ ਵੇਲੇ ਤੇਰੇ ਦਿਲ ਨੂੰ ਜਿਹੜਾ ਤਾਜ਼ਾ-ਤਾਜ਼ਾ ਜ਼ਖ਼ਮ ਲੱਗਾ ਹੈ, ਇਸ ਦੇ ਅਸਰ ਤੋਂ ਤੂੰ ਇੰਨੀ ਜਲਦੀ ਨਹੀਂ ਖਹਿੜਾ ਛੁਡਾ ਸਕਦੀ। ਮਨੁੱਖੀ ਹਿਰਦਾ ਕੋਈ ਪੱਥਰ ਦੀ ਬਣੀ ਚੀਜ਼ ਤਾਂ ਹੈ ਨਹੀਂ।" "ਤੂੰ ਠੀਕ ਕਿਹਾ ਨਰਿੰਦਰ, ਮੈਂ ਵੀ ਹੁਣ ਮੁੱਕਰਾਂਗੀ ਨਹੀਂ ਤੇਰੇ ਅੱਗੇ। ਜਿਵੇਂ ਤੂੰ ਸਮਝਦਾ ਹੈਂ, ਸਗਮੀਂ ਮੇਰੇ ਦਿਲ ਦੀ ਉਹੀ ਹਾਲਤ ਹੈ। ਪਰ ਸੋਚ, ਜਿਹੜਾ ਚਲਾ ਗਿਆ ਉਸ ਨੇ ਤਾਂ ਮੁੜ ਕੇ ਕਦੀ ਨਹੀਂ ਆਉਣਾ, ਭਾਵੇਂ ਅਸੀਂ ਵਰ੍ਹਿਆਂ ਬੱਧੀ ਇੱਥੇ ਡੇਰਾ ਪਾਈ ਰੱਖੀਏ। ਫਿਰ ਕਿਉਂ ਨਾ ਅਸੀਂ ਲੋਕ ਆਪਣੇ ਆਹਰੇ ਲੱਗੀਏ? ਕੰਮਾਂ-ਕਾਰਾਂ ਦੇ ਰੁਝੇਵਿਆਂ ਵਿੱਚ ਪੈ ਕੇ ਮੇਰਾ ਯਕੀਨ ਹੈ ਕਿ ਮੈਂ ਜਲਦੀ ਹੀ ਆਪਣੇ ਆਪ ਨੂੰ ਠੀਕ ਕਰ ਲਵਾਂਗੀ। ਪਰ ਜੇ ਅਸੀਂ ਇੱਥੇ ਬੈਠੇ ਰਹੇ ਤਾਂ ਹਰ ਵੇਲੇ ਇਹੋ ਗੱਲਾਂ ਹੁੰਦੀਆਂ ਰਹਿਣਗੀਆਂ ਤੇ ਮੇਰੇ ਮਨ ਦੀ ਹਾਲਤ ਬੁਰੀ ਤੋਂ ਬੁਰੀ ਹੁੰਦੀ ਚਲੀ ਜਾਵੇਗੀ।" "ਇੱਥੋਂ ਤੱਕ ਤਾਂ ਤੂੰ ਜਿੰਨਾ ਵੀ ਕਿਹਾ ਹੈ ਸੁਲੋਚਨਾ, ਇਸ ਵਿੱਚ ਰੱਤੀ ਭਰ ਵੀ ਝੂਠ ਨਹੀਂ। ਸੱਚ ਪੁੱਛੇਂ ਤਾਂ ਮੈਂ ਵੀ ਇਸ ਗੱਲ ਦੇ ਹੱਕ ਵਿੱਚ ਹਾਂ ਤੇ ਜਦ ਖ਼ੁਦ ਤੂੰ ਵੀ ਇਹੋ ਚਾਹੁੰਦੀ ਏਂ ਤਾਂ ਬੱਸ ਠੀਕ ਹੈ। ਸਾਨੂੰ ਭਲਕ ਤੀਕ ਇਹ ਥਾਂ ਛੱਡ ਹੀ ਦੇਣੀ ਚਾਹੀਦੀ ਹੈ। ਪਰ ਇੱਕ ਹੋਰ ਸਵਾਲ ਵੀ ਇਸ ਵੇਲੇ ਸਾਡੇ ਸਾਹਮਣੇ ਪੈਦਾ ਹੋ ਗਿਆ ਹੈ, ਜਿਸ ਉੱਤੇ ਸਾਨੂੰ ਅਵੇਰੇ ਜਾਂ ਸਵੇਰੇ ਸੋਚਣਾ ਹੀ ਪਵੇਗਾ। ਫਿਰ ਕਿਉਂ ਨਾ ਅਸੀਂ ਹੁਣੇ ਹੀ ਉਸ ਨੂੰ ਜ਼ੇਰ-ਬਹਿਸ ਲਾ ਲਈਏ?"
ਜ਼ਰੂਰ ਲਿਆਉਣਾ ਚਾਹੀਦਾ। ਜੇ ਕੋਈ ਇਹੋ ਜਿਹਾ ਜ਼ਰੂਰੀ ਸਵਾਲ ਹੈ, ਦੱਸ। ਉਹ ਕੀ? ਦੱਸਦਾ ਹਾਂ। ਮੈਂ ਬੜੀ ਗਹਿਰਾਈ ਨਾਲ ਸੋਚ ਕੇ ਤੂੰ ਇਸ ਦਾ ਜਵਾਬ ਦੇਣਾ ਹੋਵੇਗਾ। ਹਾਂ, ਜ਼ਰੂਰ। ਦੱਸ, ਤੂੰ ਸਭ ਕੁਝ ਪੁੱਛ ਸਕਦਾ ਹੈਂ। ਵੇਖ ਸੁਲੋਚਨਾ, ਤੈਨੂੰ ਪਤਾ ਹੈ, ਮੈਂ ਖੁੱਲ੍ਹੇ ਤੇ ਨਿਝਕ ਸੁਭਾਅ ਦਾ ਆਦਮੀ ਹਾਂ। ਜੋ ਕੁਝ ਮੇਰੇ ਦਿਲ ਵਿੱਚ ਹੋਵੇ, ਚੰਗਾ ਭਾਵੇਂ ਮਾੜਾ, ਉਸ ਨੂੰ ਨਾ ਤਾਂ ਲੁਕਾਉਣ ਦੀ ਤੇ ਨਾ ਹੀ ਕਿਸੇ ਬਣਾਵਟੀ ਮਿਠਾਸ ਵਿੱਚ ਗਲੇਫ ਕੇ ਦੱਸਣ ਦੀ ਮੇਰੀ ਆਦਤ ਹੈ। ਬਿਲਕੁਲ ਸਾਫ਼ ਲਫ਼ਜ਼ਾਂ ਵਿੱਚ ਤੈਨੂੰ ਦੱਸਾਂਗਾ। ਇਸ ਵਿੱਚ ਕੋਈ ਸ਼ੱਕ ਨਹੀਂ ਕਿ ਓਦਣ ਤੂੰ ਇੱਕ ਸਖ਼ਤ ਕਿਸਮ ਦੇ ਇਮਤਿਹਾਨ ਵਿੱਚੋਂ ਨਾ ਸਿਰਫ਼ ਸਹੀ ਸਲਾਮਤ, ਬਲਕਿ ਸ਼ਾਨਦਾਰ ਪੁਜ਼ੀਸ਼ਨ ਲੈ ਕੇ ਪਾਸ ਹੋਈ ਸੈਂ, ਜਿਹੜਾ ਤੂੰ ਠਾਕਰ ਸਿੰਘ ਵਰਗੇ ਧੂਰਤ ਨੂੰ ਚਾਰੇ ਛਾਨੇ ਚਿੱਤ ਡੇਗ ਦਿੱਤਾ। ਪਰ ਤੇਰਾ ਪਹਿਲਾ ਇਮਤਿਹਾਨ ਅਜੇ ਖ਼ਤਮ ਹੀ ਹੋਇਆ ਸੀ ਕਿ ਇੱਕ ਹੋਰ, ਓਦੂੰ ਵੀ ਕਰੜੇ ਇਮਤਿਹਾਨ ਦਾ ਵਕਤ ਤੇਰੇ ਲਈ ਪੈਦਾ ਹੋ ਗਿਆ, ਸ਼ਿੰਗਾਰਾ ਸਿੰਘ ਦੀ ਮੌਤ। ਜਿਸ ਨਾਲ ਤੇਰੀ ਪਹਿਲਾਂ ਦੀ ਤੇ ਅੱਜ ਦੀ ਪੁਜ਼ੀਸ਼ਨ ਵਿੱਚ ਜ਼ਮੀਨ-ਆਸਮਾਨ ਦਾ ਫ਼ਰਕ ਆ ਗਿਆ। ਸਾਡੇ ਦੇਸ਼ ਦੀ ਪ੍ਰਥਾ ਅਨੁਸਾਰ ਇੱਕ ਸੁਹਾਗਣ ਤੇ ਵਿਧਵਾ ਵਿੱਚ ਜ਼ਮੀਨ-ਆਸਮਾਨ ਦਾ ਘੱਟ ਫ਼ਰਕ ਨਹੀਂ ਹੁੰਦਾ। ਬਿਲਕੁਲ ਠੀਕ ਕਹਿ ਰਿਹੈਂ ਤੂੰ। ਮੈਂ ਖ਼ੁਦ ਇਸ ਫ਼ਰਕ ਨੂੰ ਮਹਿਸੂਸ ਕਰਦੀ ਹਾਂ। ਮੈਨੂੰ ਤੇਰੇ ਸ੍ਰੈਸ਼ਿਜ਼ਮ ਉੱਤੇ, ਤੇਰੀ ਇਸਤਰੀਅਤ ਉੱਤੇ ਪੂਰਾ ਭਰੋਸਾ ਹੈ। ਮੇਰਾ ਵਿਸ਼ਵਾਸ ਹੈ ਕਿ ਦੁਨੀਆਂ ਦੀ ਵੱਡੀ ਤੋਂ ਵੱਡੀ ਤਾਕਤ ਵੀ ਤੈਨੂੰ ਤੇਰੀ ਇਸਤਰੀਅਤ ਦੇ ਆਸਣ ਤੋਂ ਡੇਗ ਨਹੀਂ ਸਕਦੀ। ਪਰ ਬੀਬੀ ਰਾਣੀ, ਕੁਦਰਤ ਨੇ ਇਹ ਜਿਹੜਾ ਮਨੁੱਖਤਾ ਵਿੱਚ ਮਨੁੱਖਤਾ ਛੱਡ ਕੇ ਹਰ ਇੱਕ ਜੀਅ-ਜੰਤ ਵਿੱਚ ਜਿਨਸੀਅਤ ਦਾ ਫ਼ਰਕ ਪਾ ਦਿੱਤਾ ਹੈ, ਇਸਤਰੀ-ਮਰਦ ਦਾ, ਨਰ ਤੇ ਮਾਦੀਨ ਦਾ, ਇਸ ਦਾ ਵੀ ਤਾਂ ਕੁਝ ਪ੍ਰਯੋਜਨ ਹੈ ਸਾਡੀ ਜ਼ਿੰਦਗੀ ਨਾਲ। ਮੈਂ ਸਮਝਦੀ ਹਾਂ ਨਰਿੰਦਰ, ਜ਼ਰੂਰ ਇਸ ਦਾ ਪ੍ਰਯੋਜਨ ਹੈ। ਦੋ ਜਿਨਸਾਂ ਰਲ ਕੇ ਹੀ ਪੂਰਨ ਹੋ ਸਕਦੀਆਂ ਹਨ, ਨਹੀਂ ਤਾਂ ਦੋਵੇਂ ਆਪੋ-ਆਪਣੇ ਥਾਂ ਅਪੂਰਨ। ਮੈਂ ਇਸ ਲੈਕਚਰ ਤੋਂ ਤੇਰਾ ਜੋ ਕੁਝ ਮਤਲਬ ਹੈ, ਉਸ ਨੂੰ ਬਿਨਾਂ ਕਿਸੇ ਤਮਹੀਦ ਤੋਂ ਖੋਲ੍ਹ ਸੁੱਟ। ਬਹੁਤੇ ਦ੍ਰਿਸ਼ਟਾਂਤਾਂ ਦੀ ਲੋੜ ਨਹੀਂ। ਬਿਲਕੁਲ ਕਿਸੇ ਦੜੇ ਦ੍ਰਿਸ਼ਟਾਂਤ ਦੀ ਲੋੜ ਨਹੀਂ। ਮੈਂ ਤਾਂ ਕੁਦਰਤ ਦਾ ਇੱਕ ਨਿਜ਼ਮ ਸਮਝਾਉਣ ਲਈ ਇਹ ਗੱਲ ਕਹੀ ਹੈ। ਮੰਨ ਲੈ ਕਿ ਮੈਂ ਇਸ ਨਿਜ਼ਮ ਨੂੰ ਸਮਝਦੀ ਹਾਂ। ਅੱਗੇ ਚੱਲ। ਜੇ ਮੈਂ ਭੁੱਲਦੀ ਨਹੀਂ ਤਾਂ ਸ਼ਾਇਦ ਤੂੰ ਮੈਨੂੰ ਇਹੋ ਕਹਿਣ ਵਾਲਾ ਹੈਂ ਕਿ ਮੈਨੂੰ ਵਿਧਵਾ ਦੀ ਸ਼ਕਲ ਵਿੱਚ ਨਾ ਰਹਿ ਕੇ ਸਾਧਵਾ ਬਣ ਜਾਣਾ ਚਾਹੀਦਾ। ਕਿਉਂ, ਇਹੋ ਕਹਿਣਾ ਚਾਹੁੰਨਾ ਨਾ ਕਿ ਕੁਝ ਹੋਰ? ਤੂੰ ਤਾਂ ਅੰਤਰਜਾਮੀ ਏਂ ਸੁਲੋਚਨਾ, ਮੈਂ ਤੈਨੂੰ ਕੀ ਦੱਸਣਾ ਹੈ। ਪਰ ਨਰਿੰਦਰ, ਮੇਰਾ ਖ਼ਿਆਲ ਹੈ ਕਿ ਹਾਲੇ ਐਡੀ ਜਲਦੀ ਇਸ ਵਿਸ਼ੇ ਉੱਤੇ ਮੈਨੂੰ ਸੋਚਣ ਦੀ ਲੋੜ ਨਹੀਂ। ਨਾਲੇ ਇਸ ਮਾਮਲੇ ਨੂੰ ਜਿੰਨੀ ਤੂੰ ਅਹਿਮੀਅਤ ਦੇ ਰਿਹਾ ਹੈਂ, ਓਨੀ ਮੈਂ ਨਹੀਂ ਦਿੰਦੀ। ਪਰ ਇੱਕ ਗੱਲ ਪੁੱਛਦੀ ਹਾਂ, ਕੀ ਮੈਂ ਆਪਣੀ ਇਸ ਮੌਜੂਦਾ ਹਾਲਤ ਵਿੱਚ ਤੁਸਾਂ ਲੋਕਾਂ ਦਾ ਸਾਥ ਨਹੀਂ ਦੇ ਸਕਦੀ? ਕਿਉਂ ਨਹੀਂ ਦੇ ਸਕਦੀ? ਬਲਕਿ ਮੈਂ ਕਹਾਂਗਾ ਕਿ ਪਹਿਲਾਂ ਨਾਲੋਂ ਵੀ ਆਜ਼ਾਦਾਨਾ ਤੌਰ 'ਤੇ। ਪਰ ਜਿਸ ਨੁਕਤੇ ਤੋਂ ਮੈਂ ਇਸ ਮਾਮਲੇ ਨੂੰ ਵੇਖ ਰਿਹਾ ਹਾਂ, ਸ਼ਾਇਦ ਤੂੰ ਨਹੀਂ ਉਸ ਤੋਂ ਵੇਖ ਰਹੀ। ਫਿਰ ਝੱਟ-ਪੱਟ ਕਿਉਂ ਨਹੀਂ ਦੱਸ ਦਿੰਦਾ ਆਪਣਾ ਨੁਕਤਾ? ਆਖ਼ਰ ਇਤਨੇ ਡੱਕਿਆਂ-ਡੋਲਿਆਂ ਦਾ ਸਬੱਬ?
ਸਬੱਬ ਹੈ ਸੁਲੋਚਨਾ, ਜੇ ਨਾ ਹੁੰਦਾ ਤਾਂ ਸ਼ਾਇਦ ਮੈਂ ਇਤਨੀ ਜਲਦੀ ਇਹ ਮਾਮਲਾ ਛੇੜਦਾ ਹੀ ਨਾ। ਦੱਸ ਫਿਰ ਜਲਦੀ। ਦੱਸਣ ਤੋਂ ਪਹਿਲਾਂ ਮੈਂ ਕੁਝ ਪੁੱਛਣਾ ਚਾਹੁੰਦਾ ਹਾਂ ਤੇਰੇ ਕੋਲੋਂ। ਨਿਸੰਗ ਹੋ ਕੇ ਪੁੱਛ। ਠੀਕ-ਠੀਕ ਦੱਸੇਂਗੀ? ਠੀਕ ਦੱਸਾਂਗੀ ਜਾਂ ਗਲਤ ਦੱਸਾਂਗੀ, ਇਸ ਸਵਾਲ ਦਾ ਜਵਾਬ ਤੂੰ ਖ਼ੁਦ ਆਪਣੇ ਦਿਲ ਕੋਲੋਂ ਪੁੱਛ ਲੈ। ਮੇਰਾ ਦਿਲ ਤਾਂ ਕਹਿੰਦਾ ਹੈ ਕਿ ਸੁਲੋਚਨਾ ਕੋਈ ਵੱਡੇ ਤੋਂ ਵੱਡਾ ਭੇਦ ਵੀ ਮੇਰੇ ਪਾਸੋਂ ਨਹੀਂ ਲੁਕਾ ਸਕਦੀ। ਫਿਰ ਇਹੋ ਜਿਹਾ ਨਿਕੰਮਾ ਸਵਾਲ ਕਰਨ ਦਾ ਫ਼ਾਇਦਾ? ਫ਼ਾਇਦੇ ਨਾ ਫ਼ਾਇਦੇ ਦੀ ਗੱਲ ਨਹੀਂ ਸੁਲੋਚਨਾ, ਮੈਂ ਕੁਝ ਸੰਗਦਾ ਹਾਂ ਪੁੱਛਣ ਤੋਂ। ਪਾਗਲ! ਇਸ ਦੁਨੀਆਂ ਵਿੱਚ ਨਰਿੰਦਰ ਜਿੰਨਾ ਮੇਰੇ ਵਿਸ਼ਵਾਸ ਦਾ ਪਾਤਰ ਹੋਰ ਕੋਈ ਨਹੀਂ ਹੋ ਸਕਦਾ, ਫਿਰ ਵੀ ਸੰਗਣ ਦਾ ਸਵਾਲ? ਮੈਂ ਬੜੀ ਹੀ ਮੁਸ਼ਕਲ ਨਾਲ ਇਸ ਸਵਾਲ ਨੂੰ ਆਪਣੇ ਬੋਲਾਂ 'ਚੋਂ ਕੱਢਣ ਲੱਗਾ ਹਾਂ। ਅੱਛਾ ਸੁਲੋਚਨਾ, ਜੇ ਮੈਨੂੰ ਇਹ ਯਕੀਨ ਹੋ ਗਿਆ ਹੋਵੇ ਕਿ ਸਦਮਾ ਬਣਨ ਵਿੱਚ ਤੈਨੂੰ ਕੋਈ ਉਜ਼ਰ ਨਹੀਂ, ਤਾਂ ਕੀ ਮੈਂ ਤੇਰੇ ਉੱਤੇ ਇਹ ਵੀ ਸਵਾਲ ਕਰਾਂ ਕਿ ਆਪਣੇ ਜੀਵਨ ਸਾਥੀ ਲਈ ਤੇਰੀ ਉਂਗਲ ਕਿਸ ਉੱਤੇ ਟਿਕ ਸਕਦੀ ਹੈ? ਸੁਲੋਚਨਾ ਸੋਚੀਂ ਪੈ ਗਈ। ਕੀ ਸੋਚ ਰਹੀ ਏਂ ਸੁਲੋਚਨਾ? ਤੇਰੇ ਸਵਾਲ ਦਾ ਜਵਾਬ ਸੋਚ ਰਹੀ ਹਾਂ। ਪਰ ਮੇਰੇ ਸਵਾਲ ਦਾ ਜਵਾਬ ਸੋਚਣ ਨਾਲ ਸੰਬੰਧ ਨਹੀਂ ਰੱਖਦਾ। ਇਹ ਸਵਾਲ ਤਾਂ ਦੋ ਟੁੱਕ ਫ਼ੈਸਲਾ ਮੰਗਦਾ ਹੈ। ਦੋ ਟੁੱਕ ਫ਼ੈਸਲਾ ਮੰਗਦਾ ਹੈ? ਬੇਸ਼ੱਕ। ਤਾਂ ਦੋ ਟੁੱਕ ਫ਼ੈਸਲਾ ਮੇਰਾ ਇਹ ਹੈ ਨਰਿੰਦਰ ਕਿ ਮੈਂ ਇਸ ਮਾਮਲੇ ਵਿੱਚ ਸਾਰੇ ਇਖ਼ਤਿਆਰ ਤੈਨੂੰ ਦਿੰਦੀ ਹਾਂ। ਮੈਨੂੰ? ਹਾਂ। ਪਰ ਮੈਨੂੰ ਤਾਂ ਤੂੰ ਤਾਂ ਹੀ ਇਸ ਦਾ ਹੱਕ ਦੇ ਸਕਦੀ ਏਂ, ਜੇ ਤੂੰ ਆਪ ਕਿਸੇ ਨਤੀਜੇ 'ਤੇ ਨਾ ਪਹੁੰਚ ਸਕਦੀ ਹੋਵੇਂ। ਮੇਰਾ ਖ਼ਿਆਲ ਹੈ ਕਿ ਇਸ ਮਾਮਲੇ ਵਿੱਚ ਸਾਲਸ ਦੀ ਗੁੰਜਾਇਸ਼ ਹੈ ਹੀ ਨਹੀਂ। ਸਾਲਸ ਉੱਥੇ ਪਿਆ ਜਾਂਦਾ ਹੈ ਜਿੱਥੇ ਮਾਮਲਾ ਉਲਝਣ ਵਿੱਚ ਹੋਵੇ। ਕੀ ਮਤਲਬ? ਮਤਲਬ ਮੈਂ ਨਹੀਂ ਜਾਣਦਾ। ਮੈਂ ਸਿਰਫ਼ ਇਹ ਜਾਣਨਾ ਚਾਹੁੰਦਾ ਹਾਂ ਕਿ ਤੇਰੀ ਆਪਣੀ ਨਜ਼ਰ ਕਿਸ ਪਾਸੇ ਜਾਂਦੀ ਹੈ। ਸੁਲੋਚਨਾ ਚੁੱਪ ਕਰ ਗਈ। ਚੁੱਪ ਕਿਉਂ ਕਰ ਗਈ ਏਂ ਸੁਲੋਚਨਾ? ਕੁਝ ਸੋਚ ਰਹੀ ਹਾਂ। ਕੀ ਸੋਚ ਰਹੀ ਏਂ? ਜੇ ਨਾ ਦੱਸਣਾ ਚਾਹਾਂ? ਪਰ ਤੂੰ ਆਪ ਹੀ ਤਾਂ ਕਹਿ ਚੁੱਕੀ ਏਂ ਕਿ ਮੈਂ ਤੈਥੋਂ ਸਭ ਕੁਝ ਪੁੱਛ ਸਕਦਾ ਹਾਂ। ਕਹਿ ਭਾਵੇਂ ਚੁੱਕੀ ਹਾਂ, ਪਰ ਦੱਸ ਨਹੀਂ ਸਕਦੀ ਨਰਿੰਦਰ। ਮੈਨੂੰ ਮਜਬੂਰ ਨਾ ਕਰ, ਰੱਬ ਦਾ ਵਾਸਤਾ ਪਾ ਕੇ ਕਹਿੰਦੀ ਹਾਂ। ਫਿਰ ਜਦ ਕਿ ਤੂੰ ਇਹ ਵੀ ਮੇਰੇ ਉੱਤੇ ਪਾਬੰਦੀ ਲਾ ਚੁੱਕੇ ਵੋਂ ਕਿ ਦੱਸ ਵੀ ਸੱਚੋ-ਸੱਚ। ਭਾਰਤੀ ਕੁਝ ਘਬਰਾ ਗਿਆ। ਉਸ ਛੱਥਾ ਪਾ ਕੇ ਬੋਲਿਆ, ਅਜੀਬ ਗੱਲ ਹੈ ਕਿ ਤੂੰ ਵੀ ਨਹੀਂ ਦੱਸ ਸਕਦੀ, ਮੈਂ ਵੀ ਨਹੀਂ ਦੱਸ ਸਕਦਾ, ਫਿਰ ਦੱਸੇਗਾ ਕੌਣ? ਤੂੰ ਕਿਉਂ ਨਹੀਂ ਦੱਸ ਸਕਦਾ ਨਰਿੰਦਰ? ਕੁਝ ਵੀ ਸਮਝ ਲੈ। ਤੇ ਕਾਫ਼ੀ ਚਿਰ ਸੋਚ-ਸੋਚ ਭਾਰਤੀ ਬੋਲਿਆ, ਅੱਛਾ ਸੁਲੋਚਨਾ, ਚੱਲ ਹੋਰ ਗੱਲਾਂ ਕਰੀਏ। ਨਾ ਤੂੰ ਦੱਸ, ਨਾ ਮੈਂ। ਅਸੀਂ ਦੋਵੇਂ ਆਪੋ-ਆਪਣੀ ਤਜਵੀਜ਼ ਕਾਗਜ਼ ਉੱਤੇ ਲਿਖ ਕੇ ਇੱਕ ਦੂਜੇ ਨੂੰ ਫੜਾ ਦੇਈਏ। ਕਿਉਂ, ਠੀਕ ਹੈ? ਨਿੰਮੋਝਾਣੀ ਜਿਹੀ ਆਵਾਜ਼ ਵਿੱਚ ਉਹ ਬੋਲੀ। ਜਿਵੇਂ ਤੇਰੀ ਇੱਛਾ। ਭਾਰਤੀ ਨੇ ਜੇਬ ਵਿੱਚੋਂ ਨੋਟਬੁੱਕ ਕੱਢੀ ਤੇ ਫਿਰ ਉਸ ਵਿੱਚੋਂ ਦੋ ਵਰਕੇ ਪਾੜ ਕੇ ਇੱਕ ਉਸ ਨੇ ਸੁਲੋਚਨਾ ਨੂੰ ਦਿੱਤਾ। ਪੈੱਨ ਦੋਹਾਂ ਪਾਸ ਆਪੋ-ਆਪਣੇ ਹੈ ਸਨ। ਦੋਹਾਂ ਨੇ ਜੋ ਕੁਝ ਲਿਖਣਾ ਸੀ ਲਿਖ ਕੇ ਇੱਕ ਦੂਜੇ ਨੂੰ ਵਰਕੇ ਫੜਾ ਦਿੱਤੇ। ਫਿਰ ਦੋਹਾਂ ਨੇ ਜੋ ਕੁਝ ਦੋਹਾਂ ਕਾਗਜ਼ਾਂ ਤੋਂ ਪੜ੍ਹਿਆ, ਉਹ ਇੱਕੋ ਚੀਜ਼ ਸੀ, ਦੋਹਾਂ ਅੱਖਰਾਂ ਦਾ ਨਾਮ ਪਾਲ। ਦੋਵੇਂ ਹੀ ਕਿੰਨਾ ਚਿਰ ਇੱਕ ਦੂਜੇ ਦੀਆਂ ਅੱਖਾਂ ਵਿੱਚ ਇੰਜ ਤੱਕਦੇ ਰਹੇ ਜਿਵੇਂ ਤੱਕਣੀ ਹੀ ਤੱਕਣੀ ਰਹੀ ਕਈ ਤਰ੍ਹਾਂ ਦੇ ਸਵਾਲ-ਜਵਾਬ ਕਰ ਰਹੇ ਹੋਣ। "ਨਰਿੰਦਰ," ਸੁਲੋਚਨਾ ਦੀਆਂ ਅੱਖਾਂ ਸ਼ਰਧਾ ਦੇ ਰੰਗ ਵਿੱਚ ਰੱਤੀਆਂ ਹੋਈਆਂ ਸਨ, "ਤੂੰ ਕਿਤਨਾ ਮਹਾਨ ਐਂ, ਕਿਤਨਾ ਵਿਸ਼ਾਲ ਹੈ ਤੇਰਾ ਹਿਰਦਾ। ਮੈਂ ਨਹੀਂ ਸਾਂ ਇਸ ਤੋਂ ਪਹਿਲਾਂ ਤੇਰੀ ਪੂਰੀ ਕੀਮਤ ਨੂੰ ਸਮਝ ਸਕੀ। ਸੋਚਦੀ ਸਾਂ, ਨਰਿੰਦਰ ਕਿਤਨਾ ਹੀ ਵਿਦਵਾਨ ਹੋਵੇ, ਉੱਚੇ-ਸੁੱਚੇ ਅਖ਼ਲਾਕ ਦਾ ਮਾਲਕ, ਹੋਰ ਵੀ ਸਾਰੇ ਗੁਣਾਂ ਦਾ ਮਾਲਕ, ਪਰ ਹੈ ਤਾਂ ਇੱਕ ਨੌਜਵਾਨ ਹੀ, ਜਿਹੜਾ ਹਰ ਕੁਆਰੇ ਦਿਲ ਵਿੱਚ ਹੋਣਾ ਸੰਭਵ ਹੈ। ਪਰ ਉਹ ਨਰਿੰਦਰ।" ਤੇ ਇਸ ਤੋਂ ਅੱਗੇ ਨਹੀਂ ਬੋਲ ਸਕੀ ਸੁਲੋਚਨਾ। ਸ਼ਰਧਾ ਦਾ ਗੂੜ੍ਹਾ ਰੰਗ, ਜਿਹੜਾ ਉਸ ਦੀਆਂ ਅੱਖਾਂ ਵਿੱਚ ਚਮਕ ਰਿਹਾ ਸੀ, ਢਲ ਕੇ ਉਸ ਦੀਆਂ ਪਲਕਾਂ ਉੱਤੇ ਲਿਸ਼ਕ ਆਇਆ। ਨਰਿੰਦਰ ਦਾ ਧਿਆਨ ਸ਼ਾਇਦ ਉਸ ਦੀਆਂ ਗੱਲਾਂ ਵੱਲ ਨਹੀਂ ਸੀ। ਉਹ ਆਪਣੀ ਹੀ ਕਿਸੇ ਗਹਿਰਾਈ ਵਿੱਚੋਂ ਬੋਲਿਆ, "ਤੈਨੂੰ ਸੁਲੋਚਨਾ, ਪਾਲ ਨੇ ਪਿਛਲੇ ਦਿਨੀਂ ਕੁਝ ਦੱਸਿਆ ਸੀ?" "ਕੀ?" "ਕੋਈ ਐਸੀਆਂ ਗੱਲਾਂ ਜਿਹੜੀਆਂ ਮੈਂ ਉਸ ਨੂੰ ਕਹੀਆਂ ਹੋਣ?" "ਨਹੀਂ, ਬਲਕਿ ਉਹ ਤਾਂ ਇੱਧਰ ਕਈਆਂ ਦਿਨਾਂ ਤੋਂ ਮੇਰੇ ਸਾਹਮਣੇ ਵੀ ਜਦੋਂ ਹੁੰਦਾ ਹੈ ਤਾਂ ਅੱਖਾਂ ਨੀਵੀਆਂ ਪਾ ਲੈਂਦਾ ਹੈ। ਸੋਚਦੀ ਸਾਂ ਪਤਾ ਨਹੀਂ ਕਿਸੇ ਮੇਰੀ ਗ਼ਲਤੀ ਤੋਂ ਨਾਰਾਜ਼ ਹੈ ਜਾਂ ਕੀ ਸਬੱਬ। ਇੱਕ ਦੋ ਵਾਰੀ ਮੈਂ ਇਹ ਵੀ ਸੋਚਿਆ ਕਿ ਪੁੱਛ ਕੇ ਵੇਖ ਲਵਾਂ, ਪਰ ਮੌਕਾ ਨਹੀਂ ਮਿਲਿਆ ਉਸ ਤੋਂ ਬਾਅਦ। ਮੇਰਾ ਯਕੀਨ ਸੀ, ਜ਼ਰੂਰ ਉਹ ਤੇਰੇ ਅੱਗੇ ਜ਼ਿਕਰ ਕਰੇਗਾ।" "ਕਿਸ ਗੱਲ ਦਾ?" "ਉਸ ਦਿਨ ਦਾ ਜ਼ਿਕਰ ਹੈ ਸੁਲੋਚਨਾ, ਜਿੱਦਣ ਤੂੰ ਸਰਦਾਰ ਦੀ ਕੋਠੀ ਗਈ ਸੈਂ। ਤੈਨੂੰ ਯਾਦ ਹੈ ਨਾ, ਉਸ ਦਿਨ ਮੈਂ ਤੇ ਪਾਲ ਘਰੋਂ ਇਕੱਠੇ ਹੀ ਨਿਕਲੇ ਸਾਂ ਤੇ ਕਈ ਘੰਟੇ ਗੁਜ਼ਾਰ ਕੇ ਮੁੜੇ ਸਾਂ।" "ਹਾਂ, ਯਾਦ ਹੈ ਮੈਨੂੰ। ਤੇ ਜਦੋਂ ਪਾਲ ਆਇਆ ਸੀ ਤਾਂ ਮੈਂ ਵੇਖਿਆ ਉਸ ਦਾ ਮੂੰਹ ਹਿੱਸਿਆ ਹੋਇਆ ਸੀ। ਪੁੱਛਣ ਨੂੰ ਦਿਲ ਕੀਤਾ, ਪਰ ਉਸ ਦਿਨ ਤਾਂ ਕੋਠੀ ਵਾਲੀ ਸਮੱਸਿਆ ਨੇ ਹੋਰ ਕਿਸੇ ਗੱਲ ਵੱਲ ਧਿਆਨ ਹੀ ਨਾ ਜਾਣ ਦਿੱਤਾ।" "ਕੀ ਕੁਝ ਖ਼ਾਸ ਗੱਲਾਂ ਹੋਈਆਂ ਸਨ ਤੁਸਾਂ ਦੋਹਾਂ ਵਿੱਚ?" "ਹਾਂ, ਖ਼ਾਸ ਹੀ ਹੋਈਆਂ ਸਨ। ਉਹ ਸਾਰੀਆਂ ਤੇਰੀ ਜਾਤ ਨਾਲ ਸੰਬੰਧ ਰੱਖਦੀਆਂ ਸਨ।" "ਮੇਰੀ ਜਾਤ ਨਾਲ?" "ਹਾਂ।" ਇਸ ਤੋਂ ਬਾਅਦ ਭਾਰਤੀ ਨੇ ਉੱਦਣ ਵਾਲਾ ਵਾਰਤਾਲਾਪ ਜਿਉਂ ਦਾ ਤਿਉਂ ਸੁਲੋਚਨਾ ਅੱਗੇ ਦੁਹਰਾ ਦਿੱਤਾ। ਸੁਣ ਕੇ ਸੁਲੋਚਨਾ ਡੂੰਘੀ ਸੋਚ ਵਿੱਚ ਉਤਰ ਗਈ। ਭਾਰਤੀ ਨੇ ਉਸ ਦਿਨ ਸਾਰਾ ਜ਼ੋਰ ਲਾ ਕੇ ਜਿਸ ਵੱਲੋਂ ਪ੍ਰਿਤਪਾਲ ਨੂੰ ਵਰਜਿਆ ਸੀ, ਅੱਜ ਉਸ ਨੇ ਖ਼ੁਦ ਹੀ ਪ੍ਰਿਤਪਾਲ ਲਈ ਉਹ ਰਸਤਾ ਤਜਵੀਜ਼ ਕਰ ਦਿੱਤਾ ਹੈ। ਇਹ ਕਿਉਂ? ਤੇ ਸੁਲੋਚਨਾ ਨੂੰ ਸਮਝਣ ਵਿੱਚ ਦੇਰ ਨਾ ਲੱਗੀ ਕਿ ਉਸ ਦਿਨ ਵਾਲੀ ਤੇ ਅੱਜ ਵਾਲੀ ਸੁਲੋਚਨਾ ਵਿੱਚ ਕਿੰਨਾ ਅੰਤਰ ਹੈ। ਉਸ ਦਿਨ ਸੁਲੋਚਨਾ ਜੇ ਕਿਸੇ ਹੋਰ ਦੀ ਸਾਥਣ ਸੀ ਤਾਂ ਅੱਜ ਸੁਲੋਚਨਾ ਕਿਸੇ ਸਾਥੀ ਦੀ ਮੁਤਲਾਸ਼ੀ। "ਓਹ ਨਰਿੰਦਰ," ਸੁਲੋਚਨਾ ਡੁਬਡੁਬਾਈਆਂ ਅੱਖਾਂ ਨਾਲ ਬੋਲ ਉੱਠੀ, "ਮੈਨੂੰ ਇੱਕ ਵਾਰੀ ਆਪਣੇ ਪੈਰ ਚੁੰਮ ਲੈਣ ਦੇ।" "ਪਗਲੀ।" ਨਰਿੰਦਰ ਤੋਂ ਇਸ ਤੋਂ ਅੱਗੇ ਸੁਲੋਚਨਾ ਨੂੰ ਬੋਲਣ ਲਈ ਕੁਝ ਨਹੀਂ ਸੁੱਝ ਸਕਿਆ। "ਚੱਲ ਸੁਲੋਚਨਾ," ਉਸ ਦੀ ਪਿੱਠ ਥਾਪੜਦਿਆਂ ਨਰਿੰਦਰ ਨੇ ਕਿਹਾ, "ਹਨੇਰਾ ਕਾਫ਼ੀ ਹੋ ਗਿਆ।" ਤੇ ਦੋਵੇਂ ਮਕਾਨ ਵੱਲ ਉੱਠ ਤੁਰੇ। ਸਾਰੇ ਰਾਹ ਮੁੜ ਕੋਈ ਗੱਲ ਕਥ ਉਹਨਾਂ ਵਿੱਚ ਨਹੀਂ ਹੋਈ। ਧੰਨਵਾਦ।